ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਜੋਧ ਰਸੋਈਆ ਦੇਗ ਮਹਿ, ਗੁਰ ਹਿਤ ਕਰਤ ਆਹਾਰ। ਬਿਪਰ ਜਾਤ ਸੇਵਾ ਕਰੇ, ਉਰ ਹੰਕਾਰ ਨਿਵਾਰ। ਜੋਧ ਰਸੋਈਆ ਦੇਗ ਮਹਿ, ਗੁਰ ਹਿਤ ਕਰਤ ਆਹਾਰ।
ਸੋ ਆਪਾਂ ਸਰਵਣ ਕਰਦੇ ਆ ਰਹੇ ਹਾਂ ਵੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਵੇਂ ਜਿਵੇਂ ਗੁਰਸਿੱਖ ਨੇ ਜਿਹੜੇ ਉਹ ਚਰਨਾਂ ਦੇ ਵਿੱਚ ਆਏ, ਉਹਨਾਂ ਨੂੰ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਤੇ ਆਪਣੀ ਮਹਾਨ ਕਿਰਪਾ ਮਿਹਰ ਭਰਿਆ ਸਿਰ ਦੇ ਉੱਪਰ ਹੱਥ ਰੱਖਣਾ ਕਰਕੇ ਖੁਸ਼ੀਆਂ ਦੀ ਦਾਤ, ਗਿਆਨ ਦਾ ਸੋਮਾ ਉਹਨਾਂ ਨੂੰ ਬਖਸ਼ਿਸ਼ ਕੀਤਾ। ਤਾਂ ਆਪਾਂ ਸਰਵਣ ਕਰਦੇ ਆਏ ਸੀ, ਪਾਰੋ ਜੁਲਕਾ ਪਰਮਹੰਸ ਪੂਰੈ ਸਤਿਗੁਰ ਕਿਰਪਾ ਧਾਰੀ, ਮੱਲੋ ਸਾਹੀ ਸੂਰਮਾ ਵੱਡਾ ਭਗਤ ਭਾਈ ਕੇਦਾਰੀ, ਦੀਪਾ ਦੇਉ ਨਰਾਇਣ ਦਾਸ ਬੂਲੇ ਦੇ ਜਾਈਐ ਬਲਹਾਰੀ, ਲਾਲ ਸੋ ਲਾਲੂ ਬੁੱਧੀਵਾਨ ਦੁਰਗਾ ਜੀਵੰਦ ਪਰ ਉਪਕਾਰੀ, ਜੱਗਾ ਧਰਨੀ ਜਾਣੀਐ ਸੰਸਾਰੂ ਨਾਲੇ ਨਿਰੰਕਾਰੀ। ਕੱਲ ਆਪਾਂ ਸਰਵਣ ਕਰ ਰਹੇ ਸੀ ਭਾਈ ਜੱਗਾ, ਉਦੋਂ ਪਹਿਲਾਂ ਸਰਵਣ ਕੀਤਾ ਸੀ ਭਾਈ ਲਾਲੂ ਬੁੱਧੀਵਾਨ, ਉਹਦੇ ਨਾਲ ਦੁਰਗਾ, ਉਹਦੇ ਨਾਲ ਭਾਈ ਜੀਵੰਦਾ। ਇਸੇ ਤਰ੍ਹਾਂ ਜਦੋਂ ਅੱਜ ਅਗਲੇ ਜਿਹੜੇ ਮਹਾਨ ਸਿੱਖ ਨੇ ਸਤਿਗੁਰੂ ਪਾਤਸ਼ਾਹ ਦੀ ਗੋਦ ਦੇ ਵਿੱਚ ਆਉਂਦੇ ਨੇ, ਉਹਦਾ ਨਾਮ ਆਉਣਾ ਕਰਦਾ। ਜਦੋਂ ਆਪਾਂ ਵੇਖਦੇ ਹਾਂ, ਕਹਿਣ ਲੱਗੇ ਜੋਧ ਰਸੋਈਆ ਦੇਵਤਾ ਭਾਈ ਗੁਰਦਾਸ ਜੀ। ਕਵੀ ਜਨ ਕਵੀ ਸੰਤੋਖ ਜੀ ਲਿਖਣਾ ਕਰਦੇ ਨੇ, ਜੋਧ ਰਸੋਈਆ ਦੇਗ ਮਹਿ ਗੁਰ ਹਿਤ ਕਰਤ ਆਹਾਰ। ਭਾਈ ਗੁਰਦਾਸ ਜੀ ਕਹਿੰਦੇ ਆ, ਜੋਧ ਰਸੋਈਆ ਦੇਵਤਾ ਗੁਰ ਸੇਵਾ ਕਰ ਦੋਤਰ ਧਾਰੀ। ਕਹਿੰਦੇ ਭਾਈ ਜੋਧ ਹੈ ਜਿਹੜਾ, ਰਸੋਈਆ ਜਿਹੜਾ, ਗੁਰੂ ਪਾਤਸ਼ਾਹ ਜੀ ਦੇ ਗੁਰੂ ਕੇ ਲੰਗਰਾਂ ਦੇ ਵਿੱਚ ਭਾਵ ਰਸੋਈ ਦੇ ਅੰਦਰ ਆਪਣੀ ਕਿਰਤ ਕਰਕੇ ਆਹਾਰ ਹੈ ਜਿਹੜਾ ਉਹ ਸਤਿਗੁਰੂ ਪਾਤਸ਼ਾਹ ਦੇ ਲਈ ਤਿਆਰ ਕਰਕੇ ਦਿੰਦਾ ਪਿਆ ਹੈ।
ਬਿਪਰ ਜਾਤ ਸੇਵਾ ਕਰੇ, ਔਰ ਹੰਕਾਰ ਨਿਵਾਰ।
ਤੇ ਵਿਪਰ ਤੋਂ ਮਕਸਦ ਹੁੰਦਾ ਹੈ ਬ੍ਰਾਹਮਣ। ਕਹਿਣ ਲੱਗੇ ਫਿਰ ਉਹ ਕਿਹਦੇ ਨਾਲ ਸੰਬੰਧ ਰੱਖਣਾ ਕਰਦਾ?
ਬੇਸ਼ੱਕ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਕਿਸੇ ਨੂੰ ਵੀ ਮੁੱਖ ਨਹੀਂ ਰੱਖਿਆ ਜਾਂਦਾ, ਪਰ ਫਿਰ ਵੀ ਜਿਵੇਂ ਜਿਵੇਂ ਉਹ ਆਪਣਾ ਜੀਵਨ ਪਹਿਲਾਂ ਤੋਂ ਲੈ ਕੇ ਬਤੀਤ ਕਰਦੇ ਆ ਰਹੇ ਆ ਸੰਸਾਰ ਦੇ ਵਿੱਚ, ਉਸੇ ਤਰ੍ਹਾਂ ਉਹਨਾਂ ਦਾ ਨਾਮ ਦਰਜ ਕੀਤਾ ਜਾਂਦਾ ਹੈ। ਤਾਂ ਜਦੋਂ ਵੇਖਿਆ ਜਾਂਦਾ ਹੈ, ਉਹਨੇ ਆਪਣਾ ਇਹ ਸਾਰਾ ਕੁਝ ਛੱਡਣਾ ਕਰਕੇ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਦੇ ਵਿੱਚ ਆਇਆ, ਵਿਪਰ ਜਾਤ ਸੇਵਾ ਕਰੇ। ਭਾਵ ਉਹ ਭਾਈ ਜੋਧ ਬ੍ਰਾਹਮਣਾਂ ਦੇ ਘਰ ਦੇ ਵਿੱਚ ਜਨਮ ਹੈ, ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੇਵਾ ਪਿਆ ਕਰਦਾ ਹੈ। ਤੇ ਜਦੋਂ ਸੇਵਾ ਪਿਆ ਕਰਦਾ, ਉਰ ਹੰਕਾਰ ਨਿਵਾਰ, ਕਹਿੰਦੇ ਫਿਰ ਉਹਦਾ ਜਿਹੜਾ ਆਪਣਾ ਜਾਤ ਦਾ ਅਭਿਮਾਨ, ਭਾਵ ਜਿਹੜਾ ਜਾਤ ਦਾ ਹੰਕਾਰ ਸੀ ਵੀ ਮੈਂ ਬ੍ਰਾਹਮਣ ਹਾਂ, ਮੈਂ ਉੱਚ ਜਾਤੀ ਦੇ ਨਾਲ ਸੰਬੰਧ ਰੱਖਣਾ ਕਰਦਾ। ਕਹਿੰਦੇ ਜਿਸ ਵੇਲੇ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਦੇ ਵਿੱਚ ਆਇਆ ਤਾਂ ਉਹਨੇ ਆਪਣਾ ਇਹ ਹੰਕਾਰ ਸੀ ਜਿਹੜਾ ਉਹ ਤਿਆਗਣਾ ਕਰ ਦਿੱਤਾ। ਤੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਉਹਦੀ ਸੇਵਾ ਤੋਂ ਗੁਰੂ ਅਮਰਦਾਸ ਮਹਾਰਾਜ ਖੁਸ਼ ਹੋਣਾ ਕਰਦੇ ਨੇ। ਪੂਰਾ ਸਤਿਗੁਰ ਪੈਜ ਸਵਾਰੀ, ਪੂਰੇ ਗੁਰੂ ਅਮਰਦਾਸ ਮਹਾਰਾਜ ਨੇ ਉਹਦੀ ਪੈਜ ਭਾਵ ਉਹਦਾ ਜੀਵਨ ਹੈ ਜਿਹੜਾ ਉਹ ਇਸ ਕਰਕੇ ਸਵਾਰਨਾ ਕਰ ਦਿੱਤਾ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਦੇ ਅੰਦਰ ਚਾਰਾਂ ਵਰਨਾਂ ਦੇ ਲੋਕਾਂ ਨੂੰ ਇੱਕ ਸੰਗਤ ਦੇ ਵਿੱਚ ਬਿਠਾਇਆ ਜਾਂਦਾ, ਇੱਕ ਪੰਗਤ ਦੇ ਵਿੱਚ ਬਿਠਾਇਆ ਜਾਂਦਾ ਤੇ ਕਿਸੇ ਦੇ ਨਾਲ ਵਿਤਕਰਾ ਨਹੀਂ ਹੈ, ਸਾਰਿਆਂ ਨੂੰ ਭਾਵ ਇੱਕੋ ਜਿਹਾ ਮਾਣ ਤੇ ਸਤਿਕਾਰ ਮਿਲਦਾ ਪਿਆ। ਕਹਿੰਦੇ ਅੱਜ ਫਿਰ ਇਸ ਕਰਕੇ ਤੇ ਭਾਈ ਜਿਹੜਾ ਜੋਧ ਰਸੋਈਏ ਦੇ ਵਿੱਚ ਕੰਮ ਕਰਦਾ ਪਿਆ, ਉਹਨੇ ਆਪਣਾ ਉਹ ਵੱਡਪੁਣਾ ਭਾਵ ਆਪਣਾ ਬ੍ਰਾਹਮਣ ਦਾ ਜਿਹੜਾ ਜਾਤ ਦਾ ਹੰਕਾਰ ਹੈ ਤੇ ਉਸ ਨੂੰ ਛੱਡ ਕੇ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਦੇ ਵਿੱਚ ਸੇਵਾ ਦੇ ਵਿੱਚ ਲੱਗਿਆ। ਸਤਿਗੁਰੂ ਪਾਤਸ਼ਾਹ ਜੀ ਨੇ ਉਹਦਾ ਜਿਹੜਾ ਜੀਵਨ ਹੈ ਉਹ ਸਵਾਰਨ ਕਰ ਦਿੱਤਾ ਹੈ।
ਧਨ ਆਦਿਕ ਜੇ ਸਿੱਖ ਗਨ ਲਿਆਵੈ, ਭੇਟ ਤਰੈ ਸਤਿਗੁਰੂ ਮਨਾਵੈ।
ਕਹਿੰਦੇ ਫਿਰ ਹਮੇਸ਼ਾ ਵਾਸਤੇ ਉਹ ਆਪਣੇ ਸਤਿਗੁਰੂ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਆਉਣਾ ਕਰਦਾ। ਜਦੋਂ ਗੋਦ ਦੇ ਵਿੱਚ ਆਇਆ ਤਾਂ ਉਸ ਵੇਲੇ ਵੇਖਣਾ ਕਰਦੇ ਆ, ਕਹਿੰਦੇ ਉਹਨੇ ਆਪਣਾ ਜਿਹੜਾ ਜੀਵਨ ਦੇ ਵਿੱਚ ਕਿਹੜੇ ਪਾਸੇ ਲਾਉਣਾ ਕਰ ਲਿਆ। ਧਨ ਆਦਿਕ ਜੇ ਸਿੱਖ ਗਣ ਲਿਆਵੈ, ਸੇਵਾ ਕੀ ਕਰਦਾ ਪਿਆ, ਜਿਹੜੇ ਸਿੱਖ ਸੰਗਤ ਆਉਂਦੀ ਹੈ ਬਾਹਰੋਂ ਉਹ ਆਪਣੇ ਕੋਲੇ ਧਨ ਲੈ ਕੇ ਆਉਣਾ ਕਰਦੀ ਹੈ ਤੇ ਜਦੋਂ ਫਿਰ ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਭੇਟਾ ਰੱਖਣਾ ਕਰ ਦਿੰਦੇ ਨੇ।
ਸੋ ਸਭ ਜੋਧ ਰਸੋਈਆ ਲੇਤ, ਲੰਗਰ ਪਰ ਲਗਾਏ ਕਰ ਦੇਤ।
ਕਹਿੰਦੇ ਫਿਰ ਉਹ ਕੀ ਕਰਦੇ ਨੇ, ਉਹ ਸਾਰੀਆਂ ਭੇਟਾਵਾਂ ਨੇ ਜਿਹੜੀਆਂ ਜੋਧ ਰਸੋਈਆ ਲੈ ਲੈਂਦਾ ਸੀ, ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸੇਵਾ ਕਰਦਾ ਹੈ, ਜਿਹੜੀਆਂ ਵਸਤੂਆਂ ਨੇ, ਜਿਹੜੀ ਮਾਇਆ ਹੈ, ਉਹ ਜਦੋਂ ਭੇਟਾ ਮੱਥਾ ਟੇਕਿਆ ਗਿਆ, ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈ ਉਹ ਭਾਈ ਜੋਧ ਦੀ ਹੈ। ਕਹਿੰਦੇ ਫਿਰ ਉਹ ਆਪਣੇ ਕੋਲੇ ਲੈ ਲੈਂਦਾ, ਲੰਗਰ ਪਰ ਲਗਾਏ ਕਰ ਦੇਤ। ਕਹਿੰਦੇ ਫਿਰ ਲੰਗਰ ਦੇ ਵਿੱਚ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲਿਆ ਕੇ ਲਾਉਣਾ ਕਰ ਦਿੰਦਾ ਹੈ।
ਇਕ ਦਿਨ ਮੈਂ ਜੇ ਤੋ ਲਗ ਜਾਈ, ਤਿਤ ਕਲੇਤ ਲੰਗਰ ਮਹਿ ਲਾਈ।
ਕਹਿੰਦੇ ਇਸੇ ਤਰ੍ਹਾਂ ਇੱਕ ਦਿਨ ਦੇ ਵਿੱਚ ਜਦੋਂ ਰੋਜ਼ ਆਪਾਂ ਪਹਿਲਾਂ ਸਰਵਣ ਕੀਤਾ ਸੀ ਵੀ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਗੁਰੂ ਕੇ ਲੰਗਰਾਂ ਦੇ ਵਿੱਚ ਜਿਹੜੀ ਪ੍ਰਥਾ ਹੈ ਉਹ ਇਹ ਪ੍ਰਥਾ ਚੱਲਦੀ ਹੈ ਵੀ ਜਿੰਨਾ ਵੀ ਆਥਣ ਤੱਕ ਲੰਗਰ ਤਿਆਰ ਹੁੰਦਾ ਪਿਆ, ਜਿੰਨਾ ਵੀ ਲੱਗਦਾ ਉਨਾ ਹੀ ਤਿਆਰ ਕਰਨਾ, ਜਿਹੜਾ ਬਚ ਗਿਆ ਉਹ ਗਰੀਬਾਂ ਦੇ ਵਿੱਚ ਵੰਡ ਦੇਣਾ, ਲੋੜਵੰਦਾਂ ਨੂੰ, ਜਿਹੜਾ ਬਚਣਾ ਕਰ ਗਿਆ ਤੇ ਉਹ ਗਊਆਂ ਨੂੰ ਪਾ ਦੇਣਾ, ਜੇ ਫਿਰ ਵੀ ਬਚਣਾ ਕਰ ਗਿਆ ਤਾਂ ਉਹਨੂੰ ਬਿਆਸਾ ਦਰਿਆ ਦੇ ਵਿੱਚ ਪਾਇਆ ਜਾਂਦਾ। ਭਾਵ ਸ਼ਾਮ ਨੂੰ ਇਹ ਲਿਖਿਆ ਜਾਂਦਾ, ਵਿਦਵਾਨ ਕਹਿੰਦੇ ਸ਼ਾਮ ਨੂੰ ਸਾਰੇ ਦੇ ਸਾਰੇ ਜਿਹੜੇ ਬਰਤਨ ਹੈ ਉਹ ਸਾਫ਼ ਕਰਕੇ ਗੁਰੂ ਕਾ ਲੰਗਰ ਤੇ ਭਾਂਡੇ ਨੇ ਜਿਹੜੇ ਸਾਫ਼ ਕਰਕੇ ਉਹ ਮੂਧੇ ਮਾਰੇ ਜਾਂਦੇ ਆ ਵੀ ਅੰਮ੍ਰਿਤ ਵੇਲੇ ਫੇਰ ਇਸੇ ਤਰ੍ਹਾਂ ਦੁਬਾਰੇ ਸਾਰਾ ਕੁਝ ਤਿਆਰ ਹੋਣਾ ਕਰੇਗਾ। ਭਾਵ ਇਹ ਸੀ ਵੀ ਕੋਈ ਬੇਹਾ ਨਹੀਂ ਸੀ ਵਰਤਿਆ ਜਾਂਦਾ। ਤੇ ਅੱਜ ਇਸੇ ਤਰ੍ਹਾਂ ਜਿਵੇਂ ਜਿਵੇਂ ਉਹ ਸੇਵਾ ਚੱਲਦੀ ਆ ਰਹੀ ਹੈ, ਤੇਤ ਕਲੇਤ ਲੰਗਰ ਮਹਿਲਾਏ, ਜਿੰਨਾ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਰਾਸ਼ਨ ਲੱਗਣਾ ਕਰਦਾ ਹੈ ਉਹ ਉਸੇ ਤਰ੍ਹਾਂ ਭਾਈ ਜੋਧ ਹੈ ਜਿਹੜਾ ਉਹ ਆਪਣੀ ਸੇਵਾ ਦੇ ਵਿੱਚ ਲੱਗ ਕੇ ਉਸੇ ਤਰ੍ਹਾਂ ਸਮਾਨ ਪਾਉਂਦਾ ਪਿਆ ਹੈ।
ਦਿਨ ਅਗਲੇ ਹਿਤ ਰਹਿਨ ਨ ਪਾਵੈ, ਬਦਹਜ ਪਸ਼ੂਅਨ ਬਹਿਰ ਖੁਆਵੇ।
ਕਹਿੰਦੇ ਫਿਰ ਵਧਣ ਨਹੀਂ ਦੇਣਾ, ਭਾਵ ਮਕਸਦ ਹੈਗਾ ਵੀ ਜਿੰਨੀ ਲੋੜ ਹੈ ਓਨਾ ਤਿਆਰ ਕਰਦੇ, ਜੇ ਫਿਰ ਵੀ ਬਚਿਆ ਕਹਿੰਦੇ ਤਾਂ ਉਸ ਤੋਂ ਬਾਅਦ ਫਿਰ ਪਸ਼ੂਆਂ ਨੂੰ ਪਾਉਣਾ ਕਰ ਦਿੰਦਾ ਹੈ।
ਨਾਹੀ ਤਸਰਤਾ ਮਾਹੇ ਗਿਰਾਵੈ, ਜਲ ਗਾਗਰ ਤੇ ਸਕਲ ਡੁਲਾਵੈ।
ਕਹਿੰਦੇ ਉਸ ਤੋਂ ਬਾਅਦ ਫਿਰ ਜਿਹੜੀ ਮੈਂ ਬੇਨਤੀ ਕੀਤੀ ਹੈ ਵੀ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਦੀ ਆਪਾਂ ਇਹ ਵਿਚਾਰ ਸਰਵਣ ਕੀਤੀ ਹੈ, ਇਸੇ ਤਰ੍ਹਾਂ ਅੱਜ ਵੀ ਇਹਦੇ ਅੰਦਰ ਦੱਸਣਾ ਕਰ ਦਿੱਤਾ। ਕਹਿੰਦੇ ਫਿਰ ਜਿੰਨਾ ਬਚਿਆ ਪਸ਼ੂਆਂ ਨੂੰ ਪਾਇਆ, ਜੇ ਪਸ਼ੂਆਂ ਤੋਂ ਬਚਣਾ ਕਰ ਗਿਆ ਨਾ ਖਾਧਾ, ਨਹਿ ਤਾਂ ਸਰਤਾ ਮਹਿ ਗਿਰਾਵੈ। ਸਰਤਾ ਦਾ ਮਕਸਦ ਹੈਗਾ ਬਿਆਸਾ ਨਦੀ।
ਕਹਿੰਦੇ ਫਿਰ ਜਲ ਦੇ ਭਾਵ ਉਹਦੇ ਅੰਦਰ ਹੈ ਜਲ ਗਾਗਰ ਤੇ ਸਕਲ ਡੁਲਾਵੈ, ਸਾਰੀਆਂ ਗਾਗਰਾਂ ਨੇ ਜਿਹੜੀਆਂ ਭਰੀਆਂ ਪਈਆਂ ਨੇ ਉਹਨਾਂ ਸਾਰੀਆਂ ਨੂੰ ਲਿਜਾ ਕੇ ਉਸ ਨਦੀ ਦੇ ਵਿੱਚ ਬਿਆਸਾ ਦਰਿਆ ਦੇ ਅੰਦਰ ਪਾ ਦਿੰਦਾ ਹੈ।
ਨੀਰ ਆਦ ਹਿਤ ਪ੍ਰਾਤ ਨ ਤਰੈ, ਕਹਾ ਅੰਨ ਕੀ ਗਿਣਤੀ ਕਰੈ।
ਕਹਿੰਦੇ ਫਿਰ ਜਦ ਉਸ ਤੋਂ ਬਾਅਦ ਕੀ ਹੈ, ਜਦੋਂ ਸਵੇਰ ਹੋਣਾ ਕਰਦੀ ਆ ਸਵੇਰ, ਨੀਰ ਆਦ ਹਿਤ ਪ੍ਰਾਤ ਨ ਧਰੈ। ਕਹਿੰਦੇ ਇਸ ਕਰਕੇ ਉਸ ਤੋਂ ਬਾਅਦ ਪਾਣੀ ਆਦ ਸਵੇਰ ਦੇ ਲਈ ਵੀ ਨਹੀਂ ਰੱਖਿਆ ਜਾਂਦਾ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸੀ ਕੋਈ ਗੱਲ ਨਹੀਂ ਭਾਈ, ਜਦੋਂ ਅੰਮ੍ਰਿਤ ਵੇਲਾ ਹੋਵੇਗਾ ਤਾਂ ਉਸ ਵੇਲੇ ਸਾਰੀਆਂ ਵਸਤੂਆਂ ਨੇ ਜਿਹੜੀਆਂ ਤਿਆਰ ਆਪੇ ਹੋ ਜਾਣਗੀਆਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ। ਕਹਾਂ ਅੰਨ ਕੀ ਗਿਣਤੀ ਕਰੈ, ਕਹਿੰਦੇ ਫਿਰ ਕੋਈ ਵੀ ਅੰਨ ਦੀ ਜਿਹੜੀ ਗਿਣਤੀ ਹੈ ਭਾਵ ਰਾਸਣ ਦੀ, ਉਹਦੀ ਕੋਈ ਵੀ ਗਿਣਤੀ ਨਹੀਂ ਕਰੀ ਜਾਂਦੀ ਤੇ ਜਿੰਨਾ ਲੋੜ ਪੈਂਦੀ ਹੈ ਤੇ ਓਨਾ ਤਿਆਰ ਕੀਤਾ ਜਾਂਦਾ ਹੈ।
ਇਮ ਗੁਰ ਹੁਕਮ ਸੁ ਵਰਤੈ ਜੋਧ, ਲੰਗਰ ਕਾਰ ਕਰੈ ਹਿਤ ਬੋਧ।
ਤੇ ਸਤਿਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ ਵੀ ਭਾਈ ਜਿੰਨੀਆਂ ਸੰਗਤਾਂ ਆਈ ਜਾਂਦੀਆਂ ਨੇ ਉਹਨਾਂ ਗੁਰੂ ਕੇ ਲੰਗਰਾਂ ਦੇ ਵਿੱਚ ਪ੍ਰਸ਼ਾਦਾ ਪਾਣੀ ਆਹਾਰ ਇਹ ਖਿਚੜੀ ਉਸੇ ਤਰ੍ਹਾਂ ਤਿਆਰ ਕਰਦੇ ਰਹੋ। ਤਾਂ ਗੁਰੂ ਦੇ ਹੁਕਮ ਦੇ ਅਨੁਸਾਰ ਗੁਰੂ ਕੇ ਲੰਗਰਾਂ ਦੇ ਵਿੱਚ ਭਾਈ ਜੋਧ ਹੈ ਜਿਹੜਾ ਉਹ ਇਸੇ ਤਰ੍ਹਾਂ ਹੁਕਮ ਮੰਨਦਿਆਂ ਹੋਇਆਂ ਸਾਰੇ ਦਾ ਸਾਰਾ ਸਮਾਨ ਤਿਆਰ ਪਿਆ ਕਰਾਉਂਦਾ ਹੈ।
ਪਾਛੈ ਕੁਛ ਭੋਜਨ ਰਹਿ ਜਾਈ, ਬਿਨਾ ਸਵਾਦ ਤੇ ਖਾਏ ਬਿਤਾਈ।
ਜਿਹੜਾ ਪਿੱਛੋਂ ਬਚਣਾ ਕਰ ਜਾਂਦਾ ਰਹਿ ਜਾਂਦਾ ਭਾਈ ਜੋਧ ਕਹਿਣ ਲੱਗੇ ਫਿਰ ਆਪ ਉਸੇ ਤਰ੍ਹਾਂ ਸਮੇਂ ਦੇ ਮੁਤਾਬਕ ਛਕਣਾ ਕਰਦਾ ਤੇ ਆਪਣਾ ਜੀਵਨ ਬਤੀਤ ਪਿਆ ਕਰਦਾ ਹੈ।
ਗੁਰ ਕੇ ਸਿੱਖ ਜਾਨ ਸੁਮਦਾਈ, ਸਭ ਕੀ ਸੇਵਾ ਕਰੈ ਬਣਾਈ।
ਕਹਿੰਦੇ ਗੁਰੂ ਦੀ ਸਿੱਖ ਸੰਗਤ ਨੂੰ ਜਾਣ ਕੇ ਭਾਵ ਫਿਰ ਇੰਨੇ ਕੁ ਪਿਆਰ ਦੇ ਨਾਲ ਸੇਵਾ ਕਰਦਾ, ਪਹਿਲਾਂ ਸਾਰਿਆਂ ਨੂੰ ਛਕਾਉਣਾ ਕਰਦਾ ਤੇ ਛਕਾਉਣ ਤੋਂ ਬਾਅਦ ਫਿਰ ਕਹਿੰਦੇ ਆਪ ਛਕਣਾ ਕਰਦਾ, ਪਹਿਲਾਂ ਨਹੀਂ ਛਕਣਾ ਕਰਦਾ। ਭਾਵ ਇਹ ਹੈ ਸਾਰਿਆਂ ਦੇ ਨਾਲੋਂ ਪਹਿਲਾਂ ਉੱਠਣਾ ਕਰਦਾ ਤੇ ਫਿਰ ਸਾਰਾ ਕੁਛ ਇਹ ਆਪ ਤਿਆਰ ਕਰਾਉਂਦਾ ਤੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਆਪ ਛਕਣਾ ਕਰਦਾ। ਜਿਵੇਂ ਅੱਜ ਆਪਾਂ ਆਪਣੇ ਘਰਾਂ ਦੇ ਅੰਦਰ ਵੇਖਣਾ ਕਰ ਲਈਏ, ਆਪਣੀਆਂ ਭੈਣਾਂ ਨੇ, ਮਾਤਾਵਾਂ ਨੇ ਸਾਰਿਆਂ ਦੇ ਨਾਲੋਂ ਪਹਿਲਾਂ ਸੁਬਾਹ ਉੱਠਣਾ ਕਰਦੀਆਂ ਨੇ ਤਾਂ ਰਸੋਈ ਦੇ ਅੰਦਰ ਤਿਆਰ ਕਰਦੀਆਂ ਨੇ ਤੇ ਜਿਉਂ-ਜਿਉਂ ਪ੍ਰਸਾਦਾ ਚਾਹ ਪਾਣੀ ਤਿਆਰ ਹੁੰਦਾ ਪਹਿਲਾਂ ਪਰਿਵਾਰ ਨੂੰ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਆਪ ਛਕਦੀਆਂ ਨੇ। ਸਾਰੇ ਪਰਿਵਾਰ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਤਿਆਰ ਕਰਕੇ।
ਜਦੋਂ ਸਾਰੇ ਛਕਣਾ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਫਿਰ ਕਹਿੰਦੇ ਵਾਰੀ ਫਿਰ ਉਸ ਵੇਲੇ ਸਾਡੀ ਮਾਤਾ ਦੀ ਆਉਣਾ ਕਰਦੀ ਹੈ, ਫਿਰ ਉਹ ਛਕਣਾ ਕਰਦੀ ਹੈ। ਇਸੇ ਤਰ੍ਹਾਂ ਕਹਿਣ ਤੋਂ ਮੁਰਾਦ ਜਿਹੜਾ ਭਾਈ ਜੋਧ ਹੈ ਉਹ ਗੁਰੂ ਕੇ ਲੰਗਰਾਂ ਦੇ ਵਿੱਚ ਸਭ ਦੇ ਨਾਲੋਂ ਪਹਿਲਾਂ ਉੱਠਦਾ ਹੈ ਤੇ ਆਪ ਸਾਰਿਆਂ ਦੇ ਨਾਲੋਂ ਬਾਅਦ ਦੇ ਵਿੱਚ ਕਹਿੰਦੇ ਫਿਰ ਪ੍ਰਸ਼ਾਦਾ ਪਿਆ ਛਕਦਾ ਹੈ।
ਜੋ ਜਿਸ ਕਾਲ ਪੁਰੀ ਮਹਿ ਆਵੈ, ਤਬ ਕਰ ਤਿਆਰ ਆਹਾਰ ਅਚਾਵੈ।
ਤੇ ਜਿਸ ਸਮੇਂ ਜਦੋਂ ਵੀ ਕੋਈ ਕੋਈ ਆਉਂਦਾ ਹੈ, ਕਿਸੇ ਵੇਲੇ 4 ਸਿੰਘ ਆ ਗਏ ਹੈ, ਪਰਿਵਾਰ ਸਮੇਤ ਆ ਗਏ ਹੈ, ਕੋਈ 2 ਆ ਗਏ ਹੈ, ਕੋਈ 6 ਆ ਗਏ ਹੈ, ਉਸੇ ਸਮੇਂ ਉਹਨਾਂ ਨੂੰ ਲੋੜ ਦੇ ਅਨੁਸਾਰ ਪ੍ਰਸ਼ਾਦਾ ਤਿਆਰ ਕਰਕੇ ਛਕਾਉਣਾ ਕਰਦਾ। ਇਹ ਨਹੀਂ ਹੈਗਾ ਕਹਿ ਦਿੱਤਾ ਵੀ ਭਾਈ ਹੈ ਨਹੀਂ ਹੁਣ ਤਾਂ ਸਰ ਗਿਆ। ਕਹਿੰਦੇ ਐਸੀ ਗੱਲ ਨਹੀਂ, ਇੰਨੀ ਕੁ ਨਿਮਰਤਾ ਦੇ ਅੰਦਰ ਭਾਈ ਜੋਧ ਹੈ ਉਹ ਆਪਣਾ ਜੀਵਨ ਬਤੀਤ ਕਰਦਾ ਹੈ, ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਦਾ ਹੈ। ਤਾਂ ਉਸੇ ਵੇਲੇ ਆਏ ਹੋਏ ਅਤਿਥੀਆਂ ਨੂੰ, ਗੁਰਸਿੱਖਾਂ ਨੂੰ ਤੇ ਉਸੇ ਵੇਲੇ ਉਹਨਾਂ ਦੀ ਭੁੱਖ ਦੇ ਮੁਤਾਬਕ ਤੇ ਚਾਹ ਪਾਣੀ ਪ੍ਰਸ਼ਾਦਾ ਛਕਾਉਣਾ ਕਰਦਾ ਹੈ।
ਨਹਿ ਆਲਸ ਕੋ ਦਿਜ ਵਰ ਕਰੈ, ਆਏ ਸੁਦਤ ਕੀ ਸੁਦਾ ਸੁਹਰੈ।
ਕਹਿੰਦੇ ਇਸੇ ਤਰ੍ਹਾਂ ਫਿਰ ਜਦੋਂ ਸੇਵਾ ਕਰਦਾ ਸੁਬਾਹ ਤੋਂ ਸ਼ਾਮ ਤੱਕ, ਤਾਂ ਕਦੇ ਵੀ ਜੀਵਨ ਦੇ ਵਿੱਚ ਮਨ ਦੇ ਵਿੱਚ ਆਲਸ, ਆਲਸ ਦਾ ਮਕਸਦ ਹੁੰਦਾ ਪਾਸਾ ਵੱਟ ਲੈਣਾ। ਆਪਾਂ ਆਮ ਕਹਿੰਦੇ ਆ ਬੰਦਾ ਇਹ ਆਲਸੀ ਹੈ ਭਾਈ, ਤਾਂ ਉਹਨੇ ਕਦੇ ਵੀ ਆਪਣੇ ਜੀਵਨ ਦੇ ਵਿੱਚ ਆਲਸ ਨਹੀਂ ਲੈ ਕੇ ਆਂਦੀ, ਪਾਸਾ ਨਹੀਂ ਵਟਿਆ। ਕਦੇ ਇਹ ਨਹੀਂ ਹੈ ਵੀ ਹੁਣ ਕੋਈ ਆਉਣਾ ਕਰ ਗਈ ਸੰਗਤ ਆਪਾਂ ਪਰਾਂ ਤੁਰ ਜਾਈਏ। ਕਹਿੰਦੇ ਇਹ ਚੀਜ਼ ਨਹੀਂ ਕੀਤਾ। ਨਹਿ ਆਲਸ ਕੋ ਦਿਜ ਵਰ ਕਰੈ, ਦਿਜ ਵੀ ਪੰਡਤ ਹੁੰਦਾ ਹੈ ਬ੍ਰਾਹਮਣ, ਤਾਂ ਇਸੇ ਤਰ੍ਹਾਂ ਵਿਪਰ ਵੀ ਬ੍ਰਾਹਮਣ ਹੁੰਦਾ ਹੈ। ਕਹਿੰਦੇ ਉਸ ਵੇਲੇ ਫਿਰ ਜਿਹੜਾ ਇਹ ਬ੍ਰਾਹਮਣ ਹੈ ਭਾਈ ਜੋਧ ਹੈ, ਕਦੇ ਵਾਸਤੇ ਇਹਨੇ ਜੀਵਨ ਦੇ ਵਿੱਚ ਆਲਸ ਨਹੀਂ ਕਰੀ। ਤਾਂ ਹਰ ਇੱਕ ਜਦੋਂ ਵੀ ਆਇਆ ਉਸੇ ਤਰ੍ਹਾਂ ਉਹਨੂੰ ਤਿਆਰ ਕਰਕੇ ਛਕਾਉਂਦਾ ਪਿਆ ਹੈ।
ਦੇਖ ਸੇਵ ਰੀਜੇ ਗੁਰਦੇਵ, ਸਤਨਾਮ ਦੇ ਗਿਆਨ ਕਰੇਵ।
ਉਹਦੀ ਸੇਵਾ ਨੂੰ ਵੇਖਿਆ ਮੇਰੇ ਗੁਰੂ ਅਮਰਦਾਸ ਮਹਾਰਾਜ ਨੇ ਵੀ ਕਮਾਲ ਹੋ ਗਈ ਹੈ ਤੇ ਇੰਨੀ ਕੁ ਸੇਵਾ ਪਿਆ ਕਰਦਾ ਹੈ। ਉਹਨੂੰ ਸਾਰਾ ਕੁਝ ਮੇਰੇ ਅਮਰਦਾਸ ਸਤਿਗੁਰੂ ਪਾਤਸ਼ਾਹ ਵੇਖਦੇ ਪਏ ਹੈ। ਤਾਂ ਜਦੋਂ ਇੰਨੀ ਕੁ ਸੇਵਾ ਵੇਖੀ, ਇੰਨੀ ਕੁ ਉਹਦੀ ਨਿਮਰਤਾ ਵੇਖੀ, ਆਲਸ ਤੋਂ ਰਹਿਤ ਵੇਖਿਆ, ਤਾਂ ਕਹਿੰਦੇ ਫਿਰ ਉਸੇ ਵੇਲੇ ਕੀ ਹੈ, ਸਤਿਗੁਰੂ ਪਾਤਸ਼ਾਹ ਜੀ ਖੁਸ਼ ਹੋਣਾ ਕਰ ਗਏ। ਦੇਖ ਸੇਵ ਰੀਝੇ ਗੁਰਦੇਵ, ਰੀਝੇ ਦਾ ਮਕਸਦ ਹੁੰਦਾ ਖੁਸ਼ ਹੋਣਾ। ਭਾਵ ਆਪਾਂ ਆਮ ਸ਼ਬਦ ਵਰਤੇ ਆ ਵੀ ਫਲਾਨੇ ਬੰਦੇ ਨੇ ਫਲਾਨੇ ਨੂੰ ਖੁਸ਼ ਕਰ ਲਿਆ, ਫਲਾਨੇ ਨੇ ਫਲਾਨੇ ਨੂੰ ਰਿਝਾਉਣਾ ਕਰ ਲਿਆ, ਇਹ ਸ਼ਬਦ ਵਰਤੇ ਜਾਂਦੇ ਆ।
ਕਹਿੰਦੇ ਗੁਰੂ ਅਮਰਦਾਸ ਮਹਾਰਾਜ ਨੂੰ ਇੰਨਾ ਕੁ ਖੁਸ਼ ਕਰ ਲਿਆ ਭਾਈ ਜੋਧ ਨੇ ਸੇਵਾ ਕਰਕੇ, ਤਾਂ ਸਤਿਗੁਰੂ ਪਾਤਸ਼ਾਹ ਪ੍ਰਸੰਨ ਹੋ ਗਏ ਆ ਤੇ ਫਿਰ ਹੁਣ ਦਾਤ ਦਿੰਦੇ ਪਏ ਆ। ਦਾਤ ਕਹਿਣ ਲੱਗੇ, ਆ ਜਾ ਭਾਈ ਜੋਧ, ਗੁਰੂ ਨਾਨਕ ਸਾਹਿਬ ਮਹਾਰਾਜ ਤੇਰੇ ਤੇ ਖੁਸ਼ ਹੋਣਾ ਕਰ ਗਏ ਆ, ਤੇਰੀ ਸੇਵਾ ਨੂੰ ਵੇਖ ਕੇ ਤੁੱਠੇ ਆ ਤੇਰੇ ਤੇ। ਜਦੋਂ ਤੁਰਠੇ ਦੀ ਗੱਲ ਆਉਣਾ ਕਰਦੀ ਹੈ ਤਾਂ ਉਸੇ ਵੇਲੇ ਦੋਨੋਂ ਹੱਥ ਜੋੜਨਾ ਕਰਦਾ ਭਾਈ ਜੋਧ। ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ ਹਾਜ਼ਰ ਆ, ਕੀ ਹੁਕਮ ਨੇ? ਤਾਂ ਪਾਤਸ਼ਾਹ ਕਹਿਣ ਲੱਗੇ, ਹੁਕਮ ਕੋਈ ਨਹੀਂ ਹੈਗਾ, ਤੇ ਅੱਜ ਤੇਰੀ ਦਾਤ ਤੈਨੂੰ ਅਸੀਂ ਦੇਣ ਵਾਸਤੇ ਬੁਲਾਇਆ, ਆਪਣੀ ਦਾਤ ਲੈਣਾ ਕਰ ਲਾ। ਤੇ ਉਹ ਦਾਤ ਕਿਹੜੀ ਹੈ? ਉਹ ਦਾਤ ਆਪਾਂ ਜਦੋਂ ਵੇਖਣਾ ਕਰਦੇ ਹਾਂ ਅਰਦਾਸ ਦੇ ਅੰਦਰ, ਪਿਛਲਾ ਜਿਹੜਾ ਪਹਿਰਾ ਹੈ ਉਸ ਦੇ ਅੰਦਰ ਆਪਾਂ ਅਰਦਾਸ ਪਏ ਕਰਦੇ ਹਾਂ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਭਾਵ ਸਾਰਿਆਂ ਤੋਂ ਉੱਤਮ ਮਹਾਨ ਦਾਨ ਉਹ ਨਾਮ ਮੰਗਿਆ ਜਾਂਦਾ ਹੈ। ਕਹਿੰਦੇ ਫਿਰ ਅੱਜ ਉਹ ਨਾਮ ਦੀ ਦਾਤ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਆ ਜਾ ਗੁਰੂ ਨਾਨਕ ਪਾਤਸ਼ਾਹ ਤੈਨੂੰ ਦਿੰਦੇ ਪਏ ਐ ਤੇ ਤੂੰ ਅੱਜ ਇਹ ਦਾਤ ਲੈ ਲੈ। ਫਿਰ ਕੀ ਦਾਤ ਦਿੱਤੀ ਹੈ? ਕਹਿੰਦੇ ਸਤਨਾਮ ਦੇ ਗਿਆਨ ਕਰੇ।
ਕਰੇਵ।
ਤੇ ਅੱਜ ਫਿਰ ਸਤਨਾਮ ਦਾ ਜਾਪ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਤੇ ਭਾਈ ਜੋਧ ਰਸੋਈਏ ਨੂੰ ਮੇਰੇ ਪਾਤਸ਼ਾਹ ਦੇਣਾ ਕਰਦੇ ਹੈ।
ਜਨਮ ਮਰਨ ਕੋ ਦੁਖ ਨਿਵਾਰਾ, ਪਾਇਓ ਪਦ ਜਹ ਆਨੰਦ ਉਦਾਰਾ।
ਤੇ ਫਿਰ ਜਦੋਂ ਏਡੀ ਵੱਡੀ ਬਖਸ਼ਿਸ਼ ਹੋਣਾ ਕਰ ਜਾਂਦੀ ਹੈ ਤਾਂ ਉਸ ਬਖਸ਼ਿਸ਼ ਦੇ ਨਾਲ ਕੀ ਹੈ? ਕਹਿਣ ਲੱਗੇ ਉਸ ਬਖਸ਼ਿਸ਼ ਦੇ ਨਾਲ ਜਿਹੜਾ ਜਨਮ ਤੇ ਮਰਨ ਹੈ ਉਹ ਕੱਟਿਆ ਜਾਂਦਾ ਹੈ। ਤਾਂ ਉਹ ਜਨਮ ਮਰਨ ਕਦੋਂ ਕੱਟਿਆ ਜਾਂਦਾ ਹੈ? ਤੇ ਜਦੋਂ ਬੰਦਾ ਚੰਗੀ ਸੰਗਤ ਦੇ ਵਿੱਚ ਆਉਣਾ ਕਰ ਜਾਂਦਾ ਹੈ, ਜਦੋਂ ਗੁਰੂ ਦੀ ਗੋਦ ਦੇ ਵਿੱਚ ਆਉਣਾ ਕਰ ਜਾਂਦਾ ਹੈ, ਕਹਿੰਦੇ ਉਸ ਵੇਲੇ ਫਿਰ ਉਹ ਜਨਮ ਮਰਨ ਕੱਟਿਆ ਜਾਂਦਾ ਹੈ। ਤਾਂ ਜਦੋਂ ਸਤਿਗੁਰੂ ਪਾਤਸ਼ਾਹ ਦੀ ਬਾਣੀ ਪੜ੍ਹਦੇ ਆ, ਪਾਤਸ਼ਾਹ ਫਰਮਾਨ ਕਰਦੇ ਆ, ਸਤ ਸੰਗਤ ਉੱਤਮ ਸਤਿਗੁਰ ਘੇਰੀ। ਕਹਿੰਦੇ ਫਿਰ ਦੇਖ ਗੁਰੂ ਦੀ ਜਿਹੜੀ ਸੰਗਤ ਹੈ ਉਹ ਸਾਰਿਆਂ ਦੇ ਨਾਲੋਂ ਉੱਤਮ ਹੈ, ਗੁਣ ਗਾਵੈ ਹਰ ਪ੍ਰਭ ਕੇ। ਕਹਿੰਦੇ ਫਿਰ ਇਸ ਸੰਗਤ ਦੇ ਵਿੱਚ ਕੀ ਕੀਤਾ ਜਾਂਦਾ ਹੈ? ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਤਾਂ ਮੇਰੇ ਮਾਲਕ ਦੇ ਗੁਣ ਗਾਏ ਜਾਂਦੇ ਨੇ। ਫਿਰ ਉਸ ਗੁਣ ਗਾਉਂਦਿਆਂ ਹੋਇਆਂ ਪ੍ਰਾਪਤੀ ਕੀ ਹੋਣਾ ਕਰਦੀ ਹੈ? ਸੇਵਾ ਕਰਦਿਆਂ ਨੂੰ ਜਿਹੜੀ ਅੱਜ ਪ੍ਰਾਪਤੀ ਹੋਈ ਹੈ ਭਾਈ ਜੋਧ ਨੂੰ, ਹਰ ਕਿਰਪਾ ਧਾਰ ਮੇਲੋ ਸਤ ਸੰਗਤ, ਹਮ ਧੋਵੈ ਪੱਗ ਜਨ ਕੇ। ਕਹਿੰਦੇ ਫਿਰ ਜਦੋਂ ਇਸ ਸੰਗਤ ਦੇ ਵਿੱਚ ਆਉਣਾ ਕਰ ਜਾਂਦਾ ਹੈ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਮੱਥਾ ਟੇਕਣਾ ਕਰਦੇ ਆ, ਤਾਂ ਫਿਰ ਇੱਥੋਂ ਦਾਤ ਮਿਲਣਾ ਕਰਦੀ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ। ਕਹਿੰਦੇ ਇਹ ਸੰਗਤ ਹੈ ਜਿਹੜੀ ਇਹ ਧੰਨਤਾ ਦੇ ਯੋਗ ਹੈ। ਇਸ ਸੰਗਤ ਦੇ ਵਿੱਚ ਬੈਠਣ ਦੇ ਨਾਲ, ਗੁਰੂ ਪਾਤਸ਼ਾਹ ਦੀ ਗੋਦ ਦਾ ਆਨੰਦ ਮਾਣਨ ਦੇ ਨਾਲ ਤੇ ਆਹ ਹਰ ਰਸ ਹੈ ਜਿਹੜਾ ਹਰੀ ਦਾ ਰਸ ਨਾਮ, ਤੇ ਇਹਦੀ ਪ੍ਰਾਪਤੀ ਹੋਣਾ ਕਰ ਜਾਂਦੀ ਹੈ।
ਏਕ ਵਾਰਗੀ ਸਹਿਜ ਸੁਭਾਈ, ਡੱਲੀ ਗ੍ਰਾਮ ਬਿਖੈ ਸੁਖਦਾਈ।
ਕਹਿੰਦੇ ਫਿਰ ਐਡੀ ਵੱਡੀ ਪ੍ਰਾਪਤੀ ਦੀ ਦਾਤ ਦੇਣਾ ਕਰ ਦਿੱਤੀ ਹੈ। ਦਾਤ ਦੇਣ ਤੋਂ ਬਾਅਦ ਬੜਾ ਖੁਸ਼ ਹੋਇਆ ਭਾਈ ਜੋਧ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਅਪ ਤੇਰੀ ਸੇਵਾ ਪ੍ਰਵਾਨ ਹੈ, ਹੁਣ ਤੂੰ ਇਉਂ ਕਰ ਤੇ ਹੁਣ ਤੂੰ ਇਸੇ ਤਰ੍ਹਾਂ ਅੱਗੇ ਸੇਵਾ ਦੇ ਵਿੱਚ ਲੱਗ ਜਾਣਾ ਹੈ। ਭਾਵ ਅੱਜ ਇੱਥੋਂ ਛੁੱਟੀ ਦੇਣਾ ਕਰ ਦਿੰਦੇ ਆ ਮੇਰੇ ਸਤਿਗੁਰੂ ਪਾਤਸ਼ਾਹ, ਇੱਥੋਂ ਛੁੱਟੀ ਦਿੰਦੇ ਆ ਤੇ ਅੱਗੇ ਉਹਦੀ ਡਿਊਟੀ ਲਾਉਣਾ ਕਰ ਦਿੰਦੇ ਆ। ਤੇ ਹੁਣ ਤਾਂ ਅੱਗੇ ਜਾ ਕੇ ਇਹੀ ਕੰਮ ਕਰਨਾ ਹੈ, ਤਾਂ ਹਰ ਇੱਕ ਜਿਹੜਾ ਵੀ ਅਤਿਥੀ ਆਉਣਾ ਕਰਦਾ ਉਹਨੂੰ ਪ੍ਰਸ਼ਾਦਾ ਵੀ ਛਕਾਉਣਾ ਤੇ ਉਹਨੂੰ ਆਹ ਗਿਆਨ ਦੀ ਦਾਤ ਵੀ ਦੇਣੀ ਹੈ, ਭਾਵ ਉਹਨੂੰ ਨਾਮ ਜਪਾਉਣਾ। ਕਹਿੰਦੇ ਫਿਰ ਉਹਨੂੰ ਇਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ ਤੇ ਆਪ ਤੇ ਗੋਇੰਦਵਾਲ।